BJP ਦੀ ਮਹਿਲਾ ਆਗੂ ਦੀ ਰਹੱਸਮਈ ਮੌਤ ਬਣ ਚੁੱਕੀ ਹੈ ਇੱਕ ਮਿਸਟਰੀ। ਕਈ ਸਿਆਸੀ ਨੇਤਾਵਾਂ ਦੇ ਨਾਮਾਂ ਦਾ ਹੁਣ ਜ਼ਿਕਰ ਵੀ ਹੋ ਰਿਹਾ, ਚਰਚਾ ਵੀ ਹੋ ਰਹੀ ਹੈ ਔਰ ਵੀ ਕਈ ਜਿਹੜੀਆਂ ਸ਼ਹਿਰ ਦੀਆਂ ਹਸਤੀਆਂ ਨੇ, ਉਹਨਾਂ ਦੀਆਂ ਨਾਵਾਂ ਦੀ ਵੀ ਚਰਚਾ ਇਹਦੇ ਵਿੱਚ ਚੱਲ ਰਹੀ ਹੈ। BJP ਮਹਿਲਾ OBC cell ਦੀ ਸੈਕਟਰੀ ਦੀ ਆਤਮ ਹੱਤਿਆ ਬਣੀ ਹੋਈ ਹੈ ਇੱਕ ਬੁਝਾਰਤ। ਮਾਂ ਨੂੰ ਇਨਸਾਫ ਦਿਵਾਉਣ ਦੇ ਲਈ ਵਿਦੇਸ਼ੋਂ ਆਇਆ ਪੁੱਤ ਹੁਣ ਉਹ ਵੀ ਜਹਾਨ ਛੱਡ ਕੇ ਮਾਂ ਦੀ ਗੋਦ ਦੇ ਵਿੱਚ ਜਾ ਪਹੁੰਚੇ। ਕਿੰਨੇ ਕੀਤਾ ਹੈ ਮਰਨ ਲਈ ਮਜਬੂਰ? ਉਹ ਲੋਕ ਕੌਣ ਨੇ ਜਿਨ੍ਹਾਂ ਤੋਂ ਦੁਖੀ ਹੋ ਕੇ ਦੁਨੀਆ ਨੂੰ ਕਰ ਗਈ ਹੈ ਇਹ ਮਹਿਲਾ ਆਗੂ ਅਲਵਿਦਾ? ਉਹਦੇ ਕੋਲ ਕੀ ਹੈ ਐਸਾ ਜੋ ਬਣ ਗਿਆ ਜਾਨ ਦਾ ਦੁਸ਼ਮਣ? ਸੁਸਾਈਡ ਮਿਸਟਰੀ ਤੋਂ ਹੁਣ BJP ਦਾ ਵੱਡਾ ਆਗੂ ਹੀ ਚੁੱਕੇਗਾ ਪਰਦਾ।
ਮੈਂ ਵੀ ਆਉਣਾ ਵਾ ਇੱਕ ਦੋ ਦਿਨਾਂ ਤੱਕ, ਫਿਰ ਸਾਰੀ ਦੁਨੀਆ ਦੀ ਕਚਹਿਰੀ 'ਚ ਰੱਖਦੇ ਆ ਵੀ ਕੀ ਇੱਥੇ ਵਿਧਵਾ ਪਰਿਵਾਰ ਦਾ ਜਾਂ ਅਨਾਥ ਪਰਿਵਾਰ ਦਾ ਜੀਣਾ ਜਿਹੜਾ ਇਹ ਸ਼ਹਿਰ 'ਚ ਸੁਰੱਖਿਅਤ ਨਹੀਂ ਹੈਗਾ ਹੁਣ।
ਸੁਸਾਈਡ ਤੋਂ ਪਹਿਲਾਂ ਦੀਆਂ ਮ੍ਰਿਤਕਾ ਦੀਆਂ ਆਡੀਓ ਕਲਿੱਪਾਂ 'ਚ ਉਹ ਚੀਕ ਚੀਕ ਕੇ ਜਿਨ੍ਹਾਂ ਦੇ ਨਾਮ ਲੈ ਰਹੀ ਏ, ਕਿ ਉਹੀ ਨੇ ਗੁਨਾਹਗਾਰ? ਕਿ ਉਹ ਵੀ ਕਿਸੇ ਸਿਆਸੀ ਪਾਰਟੀ ਦੇ ਵੱਡੇ ਆਗੂ ਨੇ? ਆਡੀਓ ਕਲੀਅਰ ਕਰ ਦੇਗੀ ਕਿ ਆਤਮ ਹੱਤਿਆ ਕਿਉਂ ਕਰਨੀ ਪਈ BJP ਦੀ ਸੈਕਟਰੀ ਨੂੰ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਈ ਸਵਾਲ ਖੜੇ ਕਰ ਰਹੀ ਹੈ। ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਕਾਰਵਾਈ 174 ਦੀ ਹੋ ਰਹੀ ਹੈ। ਮ੍ਰਿਤਕਾ ਦੀ ਮੌਤ ਦੀ ਰਾਤ ਘਰ ਕੌਣ ਆਇਆ? ਕਿਹਦੇ ਨਾਲ ਬਹਿਸ ਹੋਈ? ਮ੍ਰਿਤਕਾ ਦੇ ਫੋਨ ਕਿਹਦੇ ਕਬਜ਼ੇ 'ਚ ਨੇ? CCTV ਤੇ DVR ਦੇ ਸਬੂਤਾਂ ਨਾਲ ਕਿਹਨੇ ਕੀਤੀ ਹੈ ਛੇੜਛਾੜ? ਮ੍ਰਿਤਕਾ ਦੀ ਆਤਮਾ ਚੀਕ ਚੀਕ ਕੇ ਲਗਾ ਰਹੀ ਹੈ ਇਨਸਾਫ ਦੀ ਗੁਹਾਰ। ਇਹ ਰਹੱਸਮਈ ਆਤਮ ਹੱਤਿਆ ਦਾ ਮਾਮਲਾ ਸੁਲਝਣ ਦੀ ਬਜਾਏ ਉਲਝ ਰਿਹਾ ਹੈ। BJP ਮਹਿਲਾ OBC cell ਦੀ ਸੈਕਟਰੀ ਮੋਨਿਕਾ ਲਾਂਬਾ ਦੀ ਦਰਦਨਾਕ ਮੌਤ ਨੇ ਸਨਸਨੀ ਫੈਲਾ ਦਿੱਤੀ। ਮ੍ਰਿਤਕਾ ਦਾ ਵੱਡਾ ਬੇਟਾ ਵਿਦੇਸ਼ ਤੋਂ ਆਪਣੀ ਮਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਲਈ ਤੇ ਮੌਤ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਆਇਆ ਹੋਇਆ ਸੀ। BJP ਦੇ ਕਦਾਵਰ ਆਗੂ ਯਾਦਵਿੰਦਰ ਸਿੰਘ ਬੁੱਟਰ ਨੂੰ ਮਿਲ ਕੇ ਸਾਰੀ ਘਟਨਾਕ੍ਰਮ ਨੂੰ ਦੱਸ ਕੇ ਇਨਸਾਫ ਦੀ ਗੁਹਾਰ ਲਗਾਉਂਦਾ ਹੈ। ਆਇਆ ਤੇ ਆਪਣੀ ਮਾਂ ਦੇ ਫੁੱਲ ਤਾਰਨ ਸੀ, ਪਰ ਬਦਕਿਸਮਤੀ ਦੇਖੋ ਕਿ ਉਹਦੇ ਆਪਣੇ ਹੀ ਫੁੱਲ ਚੁਗੇ ਗਏ ਨੇ ਤੇ ਉਹ ਵੀ ਹੁਣ ਆਪਣੀ ਮੋਈ ਮਾਂ ਦੇ ਇਨਸਾਫ ਨੂੰ ਤਰਸਦਾ ਤਰਸਦਾ ਜਾ ਪਹੁੰਚਿਆ ਹੈ ਆਪਣੀ ਮਾਂ ਦੇ ਕੋਲ। ਇਹਨਾਂ ਦੋਨਾਂ ਮੌਤਾਂ ਨੂੰ ਲੈ ਕੇ BJP ਆਗੂ ਯਾਦਵਿੰਦਰ ਬੁੱਟਰ ਨੇ ਕੀਤਾ ਹੈ ਵੱਡਾ ਖੁਲਾਸਾ ਤੇ ਜਲਦ ਹੀ ਪੁਲਿਸ ਨੂੰ ਸਾਰੇ ਸਬੂਤ ਦੇ ਕੇ ਮ੍ਰਿਤਕ ਮਾਂ ਪੁੱਤ ਦੀ ਰੂਹ ਨੂੰ ਦਿਵਾਉਣਗੇ ਇਨਸਾਫ।
ਮੈਂ ਪੋਸਟ ਪੜ੍ਹੀ ਸੀ ਫੇਸਬੁੱਕ ਤੇ ਹੁਣੇ ਆਪ ਜੀ ਵਾਲੀ।
ਜੀ ਭਾਜੀ, ਜੀ ਭਾਜੀ। ਮੈਂ ਜਦੋਂ ਇਹ ਮੋਨਿਕਾ ਜੀ ਦਾ ਘਟਨਾਕ੍ਰਮ ਹੋਇਆ, ਮੈਂ ਉਸ ਟਾਈਮ ਰਾਜਸਥਾਨ ਦੇ ਵਿੱਚ ਸੀਗਾ।
ਜੀ।
ਮੈਨੂੰ ਇਹ ਪਰਿਵਾਰ ਨੇ ਬਹੁਤ ਕੁਝ ਦੱਸਿਆ ਸੀਗਾ, ਬਹੁਤ ਕੁਝ ਰਿਕਾਰਡਿੰਗਸ, CCTV ਸੀਗੀ ਇਹਦੇ ਘਰ ਦੀਆਂ, ਉਹ ਕਈ ਚੀਜ਼ਾਂ ਉੱਥੋਂ ਰਿਮੂਵ ਹੋ ਗਈਆਂ। ਇਹਦਾ ਬੇਟਾ ਦੁਬਈ ਸੀਗਾ, ਇਹ ਬੇਟਾ ਬਾਹਰੋਂ ਦੁਬਈ ਤੋਂ ਆਇਆ।
ਜੀ।
ਇਹ ਆਪਣੀ ਮਾਂ ਦੇ ਫੁੱਲ ਲੈ ਕੇ ਚੱਲਿਆ ਸੀਗਾ ਜਦੋਂ ਮੈਨੂੰ ਮਿਲਿਆ, ਤੇ ਮੈਂ ਇਹਨੂੰ ਸਗੋਂ ਜੋ ਵੀ ਵਿਸ਼ਵਾਸ ਦਿਵਾ ਸਕਦਾ ਸੀਗਾ, ਕਿਉਂਕਿ ਇਹਦੀ ਮਾਂ ਦੇ ਔਰ ਇਹਦੇ ਪਿਤਾ ਦੇ ਮੇਰੇ ਤੇ ਬਹੁਤ ਅਹਿਸਾਨ ਸੀਗੇ।
ਜੀ।
2012 ਚ ਜਦੋਂ ਆਪਾਂ ਚੁਣਾਵ ਲੜਿਆ ਸੀਗਾ ਨਾ, ਉਦੋਂ ਇਹਦੇ ਪਿਤਾ ਜੀ ਨੇ ਵਿਚਾਰੇ ਨੇ ਮੇਰੇ ਨਾਲ ਮੇਰੀ ਬੜੀ ਮਦਦ ਕੀਤੀ, ਨਾਲ ਚੱਲ ਕੇ ਮੁਹੱਲੇ ਦੇ ਵਿੱਚ ਮੇਰੇ ਵਾਸਤੇ ਵਰਕਰੀ ਕੀਤੀ ਸੀਗੀ। ਹਾਂਜੀ ਉਸ ਤੋਂ ਬਾਅਦ ਜਦੋਂ ਪਿਛਲੇ ਦਿਨੀ ਤੁਹਾਨੂੰ ਯਾਦ ਆ ਬਟਾਲੇ 'ਚ ਜਿਹੜੇ ਘਟਨਾਕ੍ਰਮ ਹੋਈ, ਉਦੋਂ ਵੀ ਇਹਨਾਂ ਨੇ ਨਾਲ ਹੋ ਕੇ ਜੋ ਵੀ ਘਟਨਾਕ੍ਰਮ ਸੀਗਾ, ਅਸੀਂ ਪਾਰਟੀ ਦੀਆਂ ਗਤੀਵਿਧੀਆਂ 'ਚ ਜੋ ਵੀ ਸਹਿਯੋਗ ਦੇ ਸਕਦੇ ਸੀ ਇਹ ਦਿੰਦੇ ਰਹੇ ਆ ਜੀ।
ਜੀ। ਜੀ।
ਉਸ ਤੋਂ ਬਾਅਦ ਆ ਹੁਣ ਜੋ ਕੁਝ ਘਟਨਾਕ੍ਰਮ ਹੋਇਆ ਵਾ ਨਾ ਭਾਜੀ, ਇਹਦੇ ਕਈ ਉਹ ਪੁਖਤਾ ਸਬੂਤ ਉਹਨਾਂ ਨੇ ਉਦੋਂ ਦੇ ਰੋਕੇ ਪਏ ਸੀ ਵੀ ਇਹ ਮੁੰਡਾ ਬਾਹਰੋਂ ਆਊਗਾ
ਜੀ, ਜੀ,
ਮੁੰਡਾ ਬਾਹਰੋਂ ਆਊਗਾ ਤੇ ਫੇਰ ਆਪਾਂ ਅਗਲੀ ਪੁਲਿਸ ਕਾਰਵਾਈ ਕਰਾਂਗੇ।
ਜੀ।
ਇੱਕ ਸਿਰਫ ਨਾਨਾ ਹੀ ਨਾਨਾ ਵਾ, ਨਾਨਾ ਨਾਨੀ ਆ, ਹਾਂਜੀ, ਜਾਂ ਇੱਕ ਭੂਆ ਵਾ ਖੱਬੇ ਲੱਤੇ।
ਜੀ
ਜਿਹੜਾ ਛੋਟਾ ਭਰਾ ਵਾ ਬਹੁਤ ਛੋਟਾ ਜਿਹਾ ਵਾ, ਇੱਕ ਮਾਸੂਮ ਜਿਹਾ ਬੱਚਾ ਵਾ ਜੀ।
ਜੀ।
ਤੇ ਮੈਂ ਉਹਨੂੰ ਇਹ ਕਿਹਾ ਸੀ ਵੀ ਕਾਕਾ ਤੂੰ ਬੇਟਾ ਆਪ ਦੁਬਈ ਤੋਂ ਜਿੱਦਣ ਆਏਗਾ ਨਾ ਉਦਣ ਆਣ ਕੇ ਤੇ ਤੂੰ ਆਪਣੇ ਸਾਰੀ ਜਿਹੜੀ ਕਾਰਵਾਈ ਆ ਗੂਗਲ ਦੇ ਸਾਰੀ ਪੁਲਿਸ ਨੂੰ ਮੁਹੱਈਆ ਕਰਵਾਵਾਂਗੇ ਆਪਾਂ ਸਾਰੇ ਸਬੂਤ ਆ।
ਜੀ
ਜੇ ਪੋਸਟਮਾਰਟਮ ਰਿਪੋਰਟ ਆਉਣੀ ਸੀਗੀ ਉਹਦੀ, ਜਿਹੜੀ ਵਿਸਰਾ ਰਿਪੋਰਟ ਆਉਂਦੀ ਹੁੰਦੀ ਹੈ ਮੋਨਿਕਾ ਜੀ ਦੀ, ਹਾਂਜੀ, ਉਹ ਵੀ ਨਹੀਂ ਰਿਸ਼ਪਾਲ ਜੀ ਉਹਦੇ ਆਈ।
ਜੀ, ਹੂੰ,
ਤੇ ਇਹ ਮੁੰਡੇ ਨਾਲ ਜਦੋਂ ਬੈਠ ਕੇ ਮੈਂ ਦੂਸਰਾ ਪ੍ਰਗਟਾਵਾ ਕੀਤਾ, ਜਿਹੜੀ ਮੈਂ ਫੋਟੋ ਪਾਈ ਹੈ 2 ਦਿਨ ਪਹਿਲਾਂ ਮੈਨੂੰ ਮਿਲਿਆ ਵਾ, ਮੈਂ ਬਟਾਲੇ ਆਇਆ ਸੀਗਾ, ਮੈਂ ਆਪਣੇ ਪਿੰਡ ਆਇਆ ਸੀਗਾ
ਜੀ।
ਉਸ ਟਾਈਮ ਇਹ ਘਟਨਾ ਵਾ ਉਸ ਵੇਲੇ ਦੀ ਆ, ਉਹ ਫੋਟੋ ਆ ਇਹਦੀ ਮੁੰਡੇ ਦੀ ਮੇਰੇ ਨਾਲ ਦੀ।
ਜੀ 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 ਜੀ।
ਤੇ ਇਹ ਬਾਈ ਜੀ ਉਦੋਂ ਮੁੰਡੇ ਨੇ ਮੈਨੂੰ ਦੱਸਿਆ ਕਿ ਮੇਰੇ ਮਾਤਾ ਦੀ ਡੈਥ ਹੋਣ ਤੋਂ ਬਾਅਦ ਮੇਰੇ ਘਰ ਦੇ ਵਿੱਚੋਂ ਕੋਈ ਬੰਦਾ ਆਇਆ ਵਾ, ਉਹਨੇ ਸਾਡਾ ਜਿਹੜਾ DVR ਆ ਉਹਨੂੰ ਉਹਦੇ ਨਾਲ ਛੇੜਛਾੜ ਕੀਤੀ ਆ ਤੇ ਕੁਝ ਜਿਹੜੀਆਂ ਵੀਡੀਓਜ਼ ਹੈਗੀਆਂ ਉਹ ਡਿਲੀਟ ਕੀਤੀਆਂ ਵਾ। ਹਾਂਜੀ
ਜੀ।
ਤੇ ਉਹ ਸਾਰੀ ਘਟਨਾ ਜਿਹੜੀ ਆ ਉਹ ਇੱਕ ਗੱਲ ਦਾ ਸ਼ੱਕ ਦਾ ਪ੍ਰਗਟਾਵਾ ਕਰਦੀ ਸੀਗੀ ਕਿ ਕੁਛ ਨਾ ਕੁਛ ਮੋਨਿਕਾ ਜੀ ਦੀ ਮੌਤ ਦੇ ਮਗਰ ਕੁਛ ਲੋਕਾਂ ਦਾ ਹੱਥ ਹੈਗਾ ਹੀ ਹੈਗਾ ਵਾ। ਹਾਂਜੀ ਤੇ ਮੈਂ ਉਹਨੂੰ ਕਿਹਾ ਸੀ ਕਿ ਤੁਸੀਂ ਬੇਟਾ ਫੁੱਲ ਤਾਰ ਆਓ ਤੇ ਆਣ ਕੇ ਫਿਰ ਬਿਆਨ ਵਗੈਰਾ ਕਰਾਓ, ਜਿੱਥੇ ਕਿਤੇ ਮੇਰੇ ਸਹਿਯੋਗ ਦੀ ਲੋੜ ਆ ਦੱਸੋ, ਆਪਾਂ ਸਹਿਯੋਗ ਦੇਵਾਂਗੇ ਤੁਹਾਨੂੰ।
ਜੀ। ਤੇ ਇਹ ਜੀ, ਹੂੰ ਹੂੰ।
ਹਾਂਜੀ ਤੇ ਅਜੇ ਗੱਲ ਹੀ ਹੋਈ ਆ ਤੇ ਇੱਕ ਦਿਨ ਨਿਕਲ ਗਿਆ ਵਾ ਤੇ ਅੱਜ ਸਵੇਰੇ ਮੈਨੂੰ ਹੁਣ
ਤੁਹਾਡੇ ਕੋਲੋਂ, ਕਿਉਂਕਿ ਤੁਹਾਡੀ ਜਿਹੜੀ ਪੋਸਟ ਹੈ ਨਾ, ਉਸ ਪੋਸਟ ਦੇ ਵਿੱਚ ਇੱਕ ਲਫ਼ਜ਼ ਜਿਹੜੇ ਲਿਖੇ ਹੋਏ ਹੈ ਨਾ, ਇਸ ਪਰਿਵਾਰ ਦੇ ਇਹੋ ਜਿਹੇ ਹਾਲਾਤ ਬਣਾਉਣ ਲਈ ਜੋ ਵੀ ਕੁਝ ਚੁਣਿੰਦਾ ਲੋਕ ਜ਼ਿੰਮੇਵਾਰ ਹਨ, ਉਹਨਾਂ ਦੇ ਖਿਲਾਫ ਸਖਤ ਮਿਸਾਲੀ ਸਜ਼ਾ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ।
ਹਾਂ ਬਿਲਕੁਲ ਕਰਾਈ ਜਾਵੇਗੀ ਭਾਈ ਸਾਹਿਬ, ਕਿਉਂ ਨਹੀਂ ਕਰਾਈ ਜਾਏਗੀ?
ਜੀ।
ਜੇ ਕੋਈ ਔਰਤ ਵਿਧਵਾ ਹੋ ਗਈ, ਜੇ ਕੋਈ ਬੱਚਾ ਅਨਾਥ ਹੋ ਗਿਆ, ਤੇ ਇਹਦਾ ਮਤਲਬ ਆਪਣੀ ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਰਾਜ ਹੋ ਗਿਆ। ਜਿਹੜਾ ਮਰਜ਼ੀ ਕਿਸੇ ਔਰਤ ਨੂੰ ਮਾੜੀ ਨਿਗਾਹ ਨਾਲ ਵੇਖੂਗਾ, ਜਿਹੜਾ ਮਰਜ਼ੀ ਆਪਣੀ ਤਾਕਤ ਦੀ ਦੁਰਵਰਤੋਂ ਕਰਕੇ ਕਿਸੇ ਅਨਾਥ ਬੱਚੇ ਦਾ ਕੈਰੀਅਰ ਖਰਾਬ ਕਰੂਗਾ, ਤੇ ਆਪਾਂ ਲੋਕ ਮੂਕ ਦਰਸ਼ਕ ਬਣ ਕੇ ਚੁੱਪ ਕਰਕੇ ਬੈਠੇ ਰਵਾਂਗੇ। ਲੋਕਾਂ ਦੇ ਹੋਰ ਵੀ ਘਰ ਹੈਗੇ ਆ, ਕੱਲ ਨੂੰ ਕਿਸੇ ਵੀ ਘਰ 'ਚ ਮੌਤ ਹੋ ਸਕਦੀ ਹੈ, ਕਿਉਂ ਨਾ ਮਿਸਾਲੀ ਸਜ਼ਾ ਦਵਾਈ ਜਾਊਗੀ।
OBC ਮੋਰਚਾ ਦੇ ਸੈਕਟਰੀ ਵੀ ਸੀਗੇ ਮੋਨਿਕਾ ਲਾਂਬਾ ਜੀ, ਤੇ ਤੁਹਾਡੀ ਜ਼ਿੰਮੇਵਾਰੀ ਵੀ ਜਿਹੜੀ ਹੈ ਵੱਡੀ ਬਣਦੀ ਹੈ।
ਹਾਂਜੀ
ਬੜੀ ਦੇਰ ਤੋਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਪਰਿਵਾਰ ਤੁਹਾਡੇ ਨਾਲ ਹਮੇਸ਼ਾ ਮਦਦ ਕੀਤੀ ਹੈ ਤੁਹਾਡੇ ਸਿਆਸੀ ਕੈਰੀਅਰ ਦੇ ਵਿੱਚ।
ਹਾਂਜੀ
ਤੇ ਇਹਦੇ 'ਚ ਇੱਕ ਚੀਜ਼ ਹੈ, ਬੇਟਾ ਜਦੋਂ ਤੁਹਾਨੂੰ ਮਿਲਿਆ ਤੇ ਬੇਟੇ ਨੇ ਉਹ ਆਡੀਓ ਬਾਰੇ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਹੋਣਾ ਜਿਹੜੀ ਸੁਸਾਈਡ ਤੋਂ ਪਹਿਲਾਂ ਮੋਨਿਕਾ ਜੀ ਦੀ, ਤੁਹਾਨੂੰ ਦੇਤੀ ਆਡੀਓ?
ਜੀ ਜੀ ਹਾਂ ਬਿਲਕੁਲ ਕੀਤਾ ਜੀ, ਬਿਲਕੁਲ ਬਿਲਕੁਲ।
ਉੱਥੇ ਉਹਨਾਂ ਦੇ ਪਰਿਵਾਰ ਕੋਲ ਹੀ ਪਈ ਹੋਈ ਹੈ ਜੀ। ਮੈਂ ਸੁਣੀ ਜ਼ਰੂਰ ਆ, ਲੇਕਿਨ ਮੈਨੂੰ ਪਤਾ ਉਹ ਪਰਿਵਾਰ ਕੋਲ ਪਈ ਹੋਈ ਆ। ਮੈਂ ਫਿਰ ਕਿਉਂਕਿ ਮੈਂ ਬਾਹਰ ਰਹਿੰਦਾ ਭਾਈ ਸਾਹਿਬ, ਮੈਨੂੰ ਦਿੱਲੀ, ਰਾਜਸਥਾਨ, ਗੁਜਰਾਤ ਕਈ ਪਾਸੇ ਜਾਣਾ ਪੈਂਦਾ ਵਾ ਤੇ ਮੇਰੇ ਕਿਸੇ ਕੰਮ ਦੀ ਨਹੀਂ ਸੀਗੀ। ਹਾਂ, ਜਿਹੜੇ ਵਕੀਲ ਆ, ਜਿਹੜੇ ਉਹ ਪੈਰਵਾਈ ਸਾਰੀ ਕਰਦੇ ਆ, ਉਹਨਾਂ ਨੇ ਸੁਣੀ ਆ। ਬਾਕੀ ਅੱਗੇ ਇੱਕ ਦੋ ਦਿਨਾਂ 'ਚ ਸਾਰੀ ਜਿਹੜੀ ਸੱਚਾਈ ਆ ਸਾਹਮਣੇ ਆ ਜਾਣੀ ਆ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ।
ਜਿਹੜਾ ਜ਼ਿਕਰ ਕਰ ਰਹੇ ਸੀ ਬੁੱਟਰ ਸਾਹਿਬ ਤੁਸੀਂ, ਬੰਦਾ ਕੋਈ ਆਇਆ ਕਿਵੇਂ, ਉਹਦਾ ਨਾਂ ਤਾਂ ਉਹਨਾਂ ਦੱਸ ਹੀ ਦਿੱਤਾ ਹੋਣਾ ਉਹਦੇ ਬੇਟੇ ਨੇ।
ਨਾਂ ਜ਼ਰੂਰ ਦੱਸੇ ਆ ਕੁਝ ਲੋਕਾਂ ਦੇ।
ਜੀ
ਮੈਂ ਇਹ ਕਹਿਣਾ ਵਾ ਵੀ ਥੋੜਾ ਜਿਹਾ ਇਹਨੂੰ ਨਾ ਮੁੰਡੇ ਦਾ ਸੰਸਕਾਰ ਹੋ ਲੈਣ ਦੀਏ ਰਿਸ਼ਪਾਲ ਜੀ। ਹਾਂਜੀ, ਤੇ FIR police ਨੂੰ ਕਰ ਲੈਂਦੀ ਹੈ, ਤੋਂ ਬਾਅਦ ਦੇਖਦੇ ਇੱਕ ਅੱਧੇ ਦਿਨ ਤੱਕ ਫਿਰ ਸਾਰੀ ਅਗਲੀ ਜਿਹੜੀ ਕਾਰਵਾਈ ਆ, ਮੈਂ ਵੀ ਉਹਨਾਂ ਵਾ ਇੱਕ ਦੋ ਦਿਨਾਂ ਤੱਕ ਫਿਰ ਸਾਰੀ ਦੁਨੀਆ ਦੀ ਕਚਹਿਰੀ 'ਚ ਰੱਖਦੇ ਆ ਵੀ ਕੀ ਇੱਥੇ ਵਿਧਵਾ ਪਰਿਵਾਰ ਦਾ ਜਾਂ ਅਨਾਥ ਪਰਿਵਾਰ ਦਾ ਜੀਣਾ ਜਿਹੜਾ ਇਹ ਸ਼ਹਿਰ 'ਚ ਸੁਰੱਖਿਅਤ ਨਹੀਂ ਹੈਗਾ ਹੁਣ।
ਜੀ ਜੀ, ਜ਼ਰੂਰ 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 ਜ਼ਰੂਰ। ਤੇ ਅਸੀਂ ਇਹ ਜਿਹੜਾ ਤੁਹਾਡਾ ਪੱਖ ਹੈ, ਇਹ ਬਿਆਨ ਹੈ, ਇਸ ਬਿਆਨ ਨੂੰ ਅਸੀਂ ਜਨਤਾ ਸਾਹਮਣੇ ਜ਼ਰੂਰ ਦੱਸਾਂਗੇ ਕਿ ਬੁੱਟਰ ਸਾਹਿਬ ਹੁਣ ਚਟਾਨ ਵਾਂਗੂ ਖੜ ਗਏ ਨੇ ਪਰਿਵਾਰ ਦੇ ਨਾਲ।